ਕਿ after my retirement as Additional Deputy Commissioner, ਮੇਰੇ ਜੋ ਮੈਂ ਮੇਰੇ ਸੁਣਨ ਚ ਆਉਣ ਡਿਆ ਸੀ, ਸੁਣਿਆ ਸੁਣਾਇਆ ਸੀ, ਜਾਂ ਇਹ ਹੁੰਦਾ ਜਿਸ ਤਰ੍ਹਾਂ ਲੋਕੀ ਕਹਿੰਦੇ ਆ, ਮੈਂ ਇੱਕ ਐਗਜ਼ਾਮਪਲ ਦਿੰਦਾ ਕਿ ਪ੍ਰਾਈਵੇਟ ਜਾਂ ਕਿਰਾਏ 'ਤੇ ਬੰਦਾ ਮਕਾਨ ਲੈਣ ਜਾਂਦਾ ਵਾ ਅਤੇ ਉਹ ਜਿਹੜਾ ਮਕਾਨ ਵਿੱਚ ਕਿਰਾਏ 'ਤੇ ਦੇਣ ਵਾਲਾ ਵਾ, ਉਹ ਬੜੀ ਤਾਰੀਫ ਕਰਦਾ, ਪ੍ਰੇਜ਼ ਕਰਦਾ ਵੀ ਘਰ ਬਹੁਤ ਵਧੀਆ, ਲੇਕਿਨ ਬੰਦਾ ਜਦੋਂ ਘਰ 'ਚ ਵੜਦਾ ਤਾਂ ਬੜਾ ਕੁਝ ਪਤਾ ਲੱਗਦਾ ਕਿ ਇੱਥੇ ਕੀ ਕਮੀਆਂ ਹੈਗੀਆਂ। So same was with me. Ideology ਇਹਦਾ ਹੈਗੀ ਹੈ, ਇਹਦਾ ਕਿਰਦਾਰ ਹੈਗਾ ਵਾ ਪਾਰਟੀ ਦਾ, ਲੇਕਿਨ when I enter the party, I came to know about many things. ਬਹੁਤ ਚੀਜ਼ਾਂ ਮੇਰੇ ਸਾਹਮਣੇ ਆਈਆਂ, ਬਹੁਤ ਕੁਝ ਪਤਾ ਲੱਗਿਆ। ਜਾਣ ਕੇ ਦਿਲ ਨੂੰ ਦੁੱਖ ਲੱਗਿਆ ਬੜਾ ਵੀ ਮੈਂ ਕੀ ਸੋਚ ਕੇ ਬੈਠਾ ਦਾ ਔਰ ਇਹ ਕੀ ਆ। ਫੁੱਲ ਜੁਆਇਨਿੰਗ ਇਹਨਾਂ ਨੇ ਕਰਾਈ ਹੈ ਐਂਡ ਉੱਥੇ ਮੈਨੂੰ ਦੋ ਬੰਦੇ ਸੀ ਹੈਗੇ, ਜਰਨੈਲ ਸਿੰਘ ਜੀ ਜਿਹੜੇ ਇਹਨਾਂ ਦੇ ਪ੍ਰ ਪ੍ਰਭਾਰੀ ਆ ਔਰ ਦੂਸਰੇ ਨੰਬਰ 'ਤੇ ਹਰਪਾਲ ਚੀਮਾ ਜੀ ਜਿਹੜੇ ਐਲ ਓ ਪੀ ਆ, ਜਿਹੜੇ ਇਹਨਾਂ ਦੇ ਜਨਰਲ ਸੈਕਟਰੀ ਆ, ਬਰਸਟ ਸਿੰਘ ਜੀ, ਔਰ ਹੋਰ ਵੀ ਕੁਝ ਜਿਹੜੇ ਗਗਨ ਜੀ ਆ ਸੈਕਟਰੀ ਆ, ਹੋਰ ਵੀ ਇਹਨਾਂ ਦੇ ਅਹੁਦੇਦਾਰ ਉੱਥੇ ਹੈਗੇ ਸੀ। ਅਤੇ ਉੱਥੇ ਮੇਰੀ ਜੁਆਇਨਿੰਗ ਜਿਹੜੀ ਕਰਾਈ ਗਈ, ਜਿਹੜਾ ਸੀ ਉਹ ਪੁੱਛ ਲਿਆ ਕਿ ਕੀ ਜੀ ਮੈਂ ਕੰਮ ਕਰਨਾ ਸ਼ੁਰੂ ਕਰਦਾ, ਮੈਂ ਖਰਚਾ ਕਰਨਾ ਸ਼ੁਰੂ ਕਰਦਾ, ਮੈਂ ਮੈਨੂੰ ਟਿਕਟ ਮਿਲੇਗੀ? ਇਹਨਾਂ ਨੇ ਮੈਨੂੰ ਉੱਥੇ ਜਰਨੈਲ ਸਿੰਘ ਜੀ ਨੇ ਵੀ, ਐਲ ਓ ਪੀ ਹਰਪਾਲ ਜੀ ਨੇ ਵੀ ਕਿਹਾ ਕਿ ਤੁਸੀਂ ਤਗੜੇ ਹੋ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਹੈਗੇ ਹਾਂ, ਤੁਹਾਡੇ ਵਰਗਾ ਕਹਿ। ਇਹਨਾਂ ਨੇ ਕੋਈ ਆਊਟਸੋਰਸ ਦੇ ਉੱਤੇ ਆਪਣੇ ਨਾ ਬੰਦੇ ਰੱਖੇ ਤੇ ਦਿੱਲੀ ਦੇ ਉੱਤੋਂ ਇੱਥੇ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਸਪਰੈਡ ਹੈਗੇ ਆ, ਔਰ ਉਹ ਡਿਕਟੇਟਸ ਜਿਹੜੀਆਂ ਹੁੰਦੀਆਂ ਉਹਨਾਂ ਦੀਆਂ, by their dictates we have to work, ਮਤਲਬ ਸਾਰਿਆਂ ਨੂੰ ਕੰਮ ਕਰਨਾ ਪੈਂਦਾ। ਔਰ ਖਰਚਾ ਆਈ ਕਾਂਟ ਟੈਲ, ਖਰਚਾ ਤਾਂ ਮੈਂ ਕਹਿੰਦਾ ਖਾਸ ਆਦਮੀ ਵੀ ਨਹੀਂ ਕਰਦਾ ਕਰਦਾ ਹੋਣਾ ਜਿੰਨਾ ਇਹ ਆਮ ਆਦਮੀ ਵਾਲੀ ਪਾਰਟੀ ਕਰਾਉਣ ਡਏ ਆ। ਇਹ ਆਉਂਦੇ ਹੁੰਦੇ ਸੀ ਡਿਕਟੇਟਸ ਜੀ, ਇੰਨੇ ਪੋਸਟਰ ਲਵਾ ਦਿਓ, ਇੰਨੇ ਬੈਨਰ ਲਵਾ ਦਿਓ, ਅੱਜ ਆਹ ਡਿਜ਼ਾਈਨ ਆ ਗਿਆ, ਅੱਜ ਆਹ ਕਰ ਦਿਓ, ਅੱਜ ਇਹ ਕਰ ਦਿਓ, ਅੱਜ ਦਿੱਲੀ 'ਚ ਚਾਰ ਬੱਸਾਂ ਖੜਨੀਆਂ, ਅੱਜ ਪੰਜਾਬ 'ਚ ਚੰਡੀਗੜ੍ਹ ਚਾਰ ਬੱਸਾਂ ਖੜਨੀਆਂ, ਅੱਜ ਸਿਸਵਾਂ ਘਿਰਾਓ ਕਰਨਾ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਦਾ, ਅੱਜ ਮੋਗੇ ਫਲਾਨਾ ਢੀਂਕੜਾ, ਚਾਰ ਬੱਸਾਂ, ਅੱਠ ਬੱਸਾਂ, ਔਰ ਬੰਦੇ ਵੀ ਇੰਨੇ ਦੋ ਸੌ ਲੈ ਕੇ ਆਉਣੇ, ਚਾਰ ਸੌ ਲੈ ਕੇ ਆਉਣੇ। ਮਤਲਬ ਇਨਐਕਸਪਲਿਕੇਬਲ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਮਤਲਬ ਜਿਹੜੇ ਆ ਅਸੀਂ ਜਿਨ੍ਹਾਂ ਨੂੰ ਮਤਲਬ ਕਿ ਇਲੈਕਸ਼ਨ ਜਿਹੜਾ ਅਨਾਉਂਸ ਅਨਾਉਂਸਮੈਂਟ ਹੋ ਵੀ ਗਈ ਆ, ਨੋਟੀਫਿਕੇਸ਼ਨ ਵੀ ਜਿਹੜੀ ਜਾਰੀ ਹੋ ਗਈ ਆ, ਉਹਦੇ ਤੋਂ ਪਹਿਲੇ ਹੀ ਪਹਿਲੇ ਇਹਨਾਂ ਨੇ ਘੱਟੋ ਘੱਟ ਪੱਚੀ ਪੱਚੀ ਪੰਜਾਹ ਪੰਜਾਹ ਲੱਖ ਨੂੰ ਲੋਕੀ ਪਹੁੰਚੇ।
ਤੁਸੀਂ ਦੇਖ ਰਹੇ ਹੋ MINI POCKET Channel ਤੇ ਮੈਂ ਹਾਂ ਰਜੇਸ਼ ਸੰਧੂ। ਗੱਲ ਕਰੀਏ ਤੇ ਪੰਜਾਬ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਕਿ ਅਖਾੜਾ ਜਿਹੜਾ ਭਖਿਆ ਹੋਇਆ ਹੈ, ਹਰ ਬੰਨੇ ਸਿਆਸੀ ਰੰਗਤ ਵੇਖਣ ਨੂੰ ਮਿਲ ਰਹੀ ਹੈ ਤੇ ਤੋੜ ਜੋੜ ਦੀ ਰਾਜਨੀਤੀ ਜਿਹੜੀ ਹੈ ਹਰ ਪਾਸੇ ਉਹਦਾ ਚਲਨ ਜਿਹੜਾ ਸ਼ੁਰੂ ਹੋ ਚੁੱਕਾ ਹੈ। ਤੇ ਸਾਡੇ ਨਾਲ ਮੌਜੂਦ ਨੇ ਅੱਜ ਅੰਮ੍ਰਿਤਸਰ ਦੇ ਵੈਸਟ ਸੀਟ ਤੋਂ, ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਜਿਹੜੇ ਐਲਾਨੇ ਜਾ ਚੁੱਕੇ ਸਨ, ਲੇਕਿਨ ਫਿਰ ਚੁਣਾਵੀ ਰੰਗਤ ਦੇ ਬਦਲਦਿਆਂ ਉਹਨਾਂ ਨੂੰ ਜਿਹੜਾ ਵਾ ਆਮ ਆਦਮੀ ਪਾਰਟੀ ਛੱਡ ਕੇ ਤੇ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਤੇ ਗੱਲਬਾਤ ਕਰਾਂਗੇ ਆਖਰ ਕੀ ਕਾਰਨ ਕੀ ਬਣ ਜਾਂਦੇ ਨੇ ਇੱਕ ਪੜ੍ਹੇ ਲਿਖੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਕਰਦੇ ਆਖਰ ਅਕਾਲੀ ਦਲ ਦੇ ਵਿੱਚ ਸ਼ਾਮਿਲ ਕਿਉਂ ਹੋ ਰਹੇ ਨੇ। ਸਾਡੇ ਚੈਨਲ MINI POCKET ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਰਕੇਸ਼ ਜੀ।
ਧੰਨਵਾਦ ਜੀ।
ਗੱਲ ਕਰੀਏ ਤੇ ਕੀ ਅਜਿਹੇ ਕਾਰਨ ਬਣਦੇ ਨੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਬੜੀ ਮਸ਼ਹੂਰੀ ਹੁੰਦੀ ਹੈ, ਬੜੀ ਗੱਲ ਸੁਣਨ ਨੂੰ ਆਉਂਦੀ ਹੈ ਵੀ ਰਕੇਸ਼ ਕੁਮਾਰ ਜਿਹੜੇ ਸਾਬਕਾ ਏ ਡੀ ਸੀ ਨੇ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕਰ ਰਹੇ ਨੇ, ਲੇਕਿਨ ਕੀ ਕਾਰਨ ਬਣ ਗਏ ਤੁਸੀਂ ਅਕਾਲੀ ਦਲ 'ਚ ਸ਼ਾਮਿਲ ਹੋਏ?
ਧੰਨਵਾਦ ਜੀ ਬਹੁਤ ਬਹੁਤ। ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਤੁਹਾਡਾ ਸਵਾਲ ਇਹ ਹੈ ਕਿ ਮੈਂ ਆਮ ਆਦਮੀ ਪਾਰਟੀ ਛੱਡ ਕੇ ਅਤੇ ਸ਼੍ਰੋਮਣੀ ਅਕਾਲੀ ਦਲ ਕਿਉਂ ਜੁਆਇਨ ਕੀਤੀ। ਉਸ ਦੀ ਵਜ੍ਹਾ ਇਹ ਬਣੀ ਕਿ after my retirement as additional deputy commissioner, ਮੇਰੇ ਜੋ ਮੈਂ ਮੇਰੇ ਸੁਣਨ 'ਚ ਆਉਣ ਡਿਆ ਸੀ, ਸੁਣਿਆ ਸੁਣਾਇਆ ਸੀ, ਜਾਂ ਇਹ ਹੁੰਦਾ ਜਿਸ ਤਰ੍ਹਾਂ ਲੋਕ ਕਹਿੰਦੇ ਆ, ਮੈਂ ਇੱਕ ਐਗਜ਼ਾਮਪਲ ਦਿੰਦਾ ਕਿ ਪ੍ਰਾਈਵੇਟ ਜਾਂ ਕਿਰਾਏ 'ਤੇ ਬੰਦਾ ਮਕਾਨ ਲੈਣ ਜਾਂਦਾ ਵਾ ਅਤੇ ਉਹ ਜਿਹੜਾ ਮਕਾਨ ਵੇ ਕਿਰਾਏ 'ਤੇ ਦੇਣ ਵਾਲਾ ਵਾ ਉਹ ਬੜੀ ਤਾਰੀਫ ਕਰਦਾ, ਪ੍ਰੇਜ਼ ਕਰਦਾ ਵੀ ਘਰ ਬਹੁਤ ਵਧੀਆ, ਲੇਕਿਨ ਬੰਦਾ ਜਦੋਂ ਘਰ 'ਚ ਵੜਦਾ ਤਾਂ ਬੜਾ ਕੁਝ ਪਤਾ ਲੱਗਦਾ ਕਿ ਇੱਥੇ ਕੀ ਕਮੀਆਂ ਹੈਗੀਆਂ। So same was with me ਕਿ ਮੈਨੂੰ ਇਹਦੇ ਬਾਰੇ ਬੜਾ ਜਿਹੜਾ ਸੀ ਹੈਗਾ ਮਨ ਦੇ ਵਿੱਚ ਇਹ ਸੀ ਕਿ ਬੜੀ ਅੱਛੀ ਪਾਰਟੀ ਆ, ਆਈਡੀਓਲੋਜੀ ਇਹਦਾ ਹੈਗੀ ਹੈ, ਇਹਦਾ ਕਿਰਦਾਰ ਹੈਗਾ ਵਾ ਪਾਰਟੀ ਦਾ। ਲੇਕਿਨ when I enter the party, I came to know about many things. ਬਹੁਤ ਚੀਜ਼ਾਂ ਮੇਰੇ ਸਾਹਮਣੇ ਆਈਆਂ, ਬਹੁਤ ਕੁਝ ਪਤਾ ਲੱਗਿਆ ਅਤੇ ਸੱਚਾਈਆਂ ਜਾਣ ਕੇ ਦਿਲ ਨੂੰ ਦੁੱਖ ਲੱਗਿਆ ਬੜਾ ਵੀ ਮੈਂ ਕੀ ਸੋਚ ਕੇ ਬੈਠਾ ਦਾ ਔਰ ਇਹ ਕੀ ਆ। ਫਸਟ ਇੰਸਟਾਂਸ ਇਹ ਸੀ ਕਿ ਆਫਟਰ ਮਾਈ ਜੁਆਇਨਿੰਗ ਹੈ ਚੰਡੀਗੜ੍ਹ, ਬੜਾ ਮੇਰੀ ਰਿਸਪੈਕਟਫੁਲ ਜੁਆਇਨਿੰਗ ਇਹਨਾਂ ਨੇ ਕਰਾਈ ਹੈ। ਐਂਡ ਉੱਥੇ ਮੈਨੂੰ ਦੋ ਬੰਦੇ ਸੀ ਹੈਗੇ, ਜਰਨੈਲ ਸਿੰਘ ਜੀ ਜਿਹੜੇ ਇਹਨਾਂ ਦੇ ਪ੍ਰ ਪ੍ਰਭਾਰੀ ਆ, ਔਰ ਦੂਸਰੇ ਨੰਬਰ 'ਤੇ ਹਰਪਾਲ ਚੀਮਾ ਜੀ ਜਿਹੜੇ ਐਲ ਓ ਪੀ ਆ, ਜਿਹੜੇ ਇਹਨਾਂ ਦੇ ਜਨਰਲ ਸੈਕਟਰੀ ਆ, ਬਰਸਟ ਸਿੰਘ ਜੀ, ਔਰ ਹੋਰ ਵੀ ਕੁਝ ਜਿਹੜੇ ਗਗਨ ਜੀ ਆ ਸੈਕਟਰੀ ਆ, ਹੋਰ ਵੀ ਇਹਨਾਂ ਦੇ ਅਹੁਦੇਦਾਰ ਉੱਥੇ ਹੈਗੇ ਸੀ। ਅਤੇ ਉੱਥੇ ਮੇਰੀ ਜੁਆਇਨਿੰਗ ਜਿਹੜੀ ਕਰਾਈ ਗਈ ਸੀ, ਜੁਆਇਨਿੰਗ ਇਹਨਾਂ ਨੇ ਬੜੀ ਰਿਸਪੈਕਟਫੁਲੀ ਕਰਾਈ ਔਰ ਬਾਅਦ ਦੇ ਵਿੱਚ ਮੈਂ ਇਹਨਾਂ ਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿਹੜਾ ਸੀ ਉਹ ਪੁੱਛ ਲਿਆ ਕਿ ਕੀ ਜੀ ਮੈਂ ਕੰਮ ਕਰਨਾ ਸ਼ੁਰੂ ਕਰਦਾ, ਮੈਂ ਖਰਚਾ ਕਰਨਾ ਸ਼ੁਰੂ ਕਰਦਾ, ਮੈਂ ਮੈਨੂੰ ਟਿਕਟ ਮਿਲੇਗੀ। ਇਹਨਾਂ ਨੇ ਮੈਨੂੰ ਉੱਥੇ ਜਰਨੈਲ ਸਿੰਘ ਜੀ ਨੇ ਵੀ, ਐਲ ਓ ਪੀ ਹਰਪਾਲ ਜੀ ਨੇ ਵੀ ਕਿਹਾ ਕਿ ਤੁਸੀਂ ਤਗੜੇ ਹੋ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਹੈਗੇ ਹਾਂ, ਤੁਹਾਡੇ ਵਰਗਾ ਕੈਂਡੀਡੇਟ ਸਾਨੂੰ ਕਿੱਥੇ ਮਿਲਣਾ। ਕਿਉਂਕਿ ਜਿਸ ਵੇਲੇ ਇਹਨਾਂ ਨੇ ਮੇਰਾ ਉੱਥੇ ਬਾਇਓਡੇਟਾ ਜਾਂ ਮੇਰੇ ਬਾਰੇ ਡਿਟੇਲ 'ਚ ਪੜ੍ਹਿਆ ਔਰ ਉੱਥੇ ਇਹਨਾਂ ਨੇ ਲੋਕਾਂ ਨੂੰ ਦੱਸਿਆ, ਸਾਰਿਆਂ ਨੂੰ, ਪੂਰੇ ਪੰਜਾਬ ਨੂੰ, ਮੀਡੀਆ ਨੂੰ ਐਡਰੈਸ ਕਰਕੇ ਕਿ ਇਹ ਦੇਖੋ ਜੀ, ਸਾਡੇ ਵਿੱਚ ਸਾਬਕਾ ਏ ਡੀ ਸੀ ਰਾਕੇਸ਼ ਕੁਮਾਰ ਜੀ ਆਏ ਆ, ਇਹਨਾਂ ਦਾ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਵੀ ਅਠਾਈ ਸਾਲ ਇਹ ਰਹੇ ਆ ਸਰਵਿਸ ਦੇ ਵਿੱਚ, ਬਹੁਤ ਲੰਬਾ ਐਕਸਪੀਰੀਅੰਸ ਹੈ ਅਤੇ ਪਾਰਟੀ ਨੂੰ ਜਦੋਂ ਵੀ ਕੋਈ ਐਡਮਿਨਿਸਟ੍ਰੇਟਿਵ ਆਫਿਸਰ ਹੁੰਦਾ, ਉਹਦੇ ਉਹਦਾ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਜਿਹੜਾ ਬੜਾ ਲਾਹੇਵੰਦ ਹੁੰਦਾ ਕਿਸੇ ਵੀ ਪਾਰਟੀ 'ਚ ਹੋ ਜਾਏ। ਦੂਜੇ ਨੰਬਰ 'ਤੇ ਇਹਨਾਂ ਨੇ ਮੇਰੇ ਬਾਰੇ ਇਹ ਵੀ ਦੱਸਿਆ ਕਿ ਮੈਂ ਇੰਗਲਿਸ਼ ਦਾ ਪ੍ਰੋਫੈਸਰ ਰਿਹਾ ਵਾਂ, ਮੈਂ ਐਮ ਏ ਐਮਫਿਲ ਕੀਤੀ ਦੀ, ਹਾਈਲੀ ਕੁਆਲੀਫਾਈਡ, ਅਤੇ ਮੈਂ ਉਹਦੇ ਇਲਾਵਾ ਜਿਹੜਾ ਵਾ ਅਦੀਬ ਆਲਮ ਉਰਦੂ ਦੀ ਵੀ ਕੀਤੀ ਹੈ ਇੰਟਰਨੈਸ਼ਨਲ ਲੈਵਲ 'ਤੇ। ਪੋਇਟਰੀ 'ਚ ਮੇਰਾ ਬਤੌਰ ਉਲਫਤ ਬਟਾਲਵੀ ਜਿਹੜਾ ਵਾ ਉਹ ਸਤਿਕਾਰ, ਮੈਨੂੰ ਬਹੁਤ ਪਿਆਰ ਮਿਲਦਾ ਵਾ। ਅਤੇ ਨਾਲ ਹੀ ਉਸ 'ਤੇ ਇਹ ਵਾ ਕਿ ਮੈਂ ਇਕੱਲਾ ਵਾਹਿਦ ਇੱਕ ਸ਼ਖਸ ਹਾਂ ਪੂਰੇ ਪੰਜਾਬ ਦੇ ਵਿੱਚ ਕਿ ਜਿਸ ਨੂੰ ਭਾਰਤ ਸਮਾਜ ਰਤਨ, ਤੁਹਾਡਾ ਮੀਡੀਆ ਟਵੰਟੀ ਫੋਰ ਬਾਈ ਸੈਵਨ ਦਿੱਲੀ ਦੇ ਵਿੱਚ ਹੀ ਮੈਨੂੰ ਸਨਮਾਨਿਤ ਕੀਤਾ ਗਿਆ ਸੀ ਭਾਰਤ ਸਮਾਜ ਭਾਰਤ ਸਮਾਜ ਰਤਨ ਅਵਾਰਡ ਦੇ ਨਾਲ, and it's everything is on record. ਉਹਨਾਂ ਨੇ ਵੀ ਉਸ ਵੇਲੇ ਆਪਣੀ ਜਿਹੜੇ ਉਹਨਾਂ ਦਾ ਓਫੀਸ਼ੀਅਲ ਸਾਈਟ ਹੈ ਉੱਤੇ ਜਰਨੈਲ ਸਿੰਘ ਜੀ ਨੇ ਖੁਦ ਪਾ ਦਿੱਤੀ ਸੀ। Anyhow, I started working, ਲੇਕਿਨ ਕੀ ਹੋਇਆ ਕਿ ਮੁੜ ਕੇ ਹੌਲੀ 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 ਇਹਨਾਂ ਨੇ ਕੋਈ ਆਊਟਸੋਰਸ ਦੇ ਉੱਤੇ ਆਪਣੇ ਨਾ ਬੰਦੇ ਰੱਖੇ ਤੇ ਦਿੱਲੀ ਦੇ ਉੱਤੋਂ ਇੱਥੇ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਸਪਰੈਡ ਹੈਗੇ ਆ, ਔਰ ਉਹ ਡਿਕਟੇਟਸ ਜਿਹੜੀਆਂ ਹੁੰਦੀਆਂ ਉਹਨਾਂ ਦੀਆਂ, by their dictates we have to work, ਮਤਲਬ ਸਾਰਿਆਂ ਨੂੰ ਕੰਮ ਕਰਨਾ ਪੈਂਦਾ। ਔਰ ਖਰਚਾ ਆਈ ਕਾਂਟ ਟੈਲ, ਖਰਚਾ ਤਾਂ ਮੈਂ ਕਹਿੰਦਾ ਖਾਸ ਆਦਮੀ ਵੀ ਨਹੀਂ ਕਰਦਾ ਕਰਦਾ ਹੋਣਾ ਜਿੰਨਾ ਇਹ ਆਮ ਆਦਮੀ ਵਾਲੀ ਪਾਰਟੀ ਕਰਾਉਣ ਡਏ ਆ। ਇਹ ਆਉਂਦੇ ਹੁੰਦੇ ਸੀ ਡਿਕਟੇਟਸ ਜੀ, ਇੰਨੇ ਪੋਸਟਰ ਲਵਾ ਦਿਓ, ਇੰਨੇ ਬੈਨਰ ਲਵਾ ਦਿਓ, ਅੱਜ ਆਹ ਡਿਜ਼ਾਈਨ ਆ ਗਿਆ, ਅੱਜ ਆਹ ਕਰ ਦਿਓ, ਅੱਜ ਇਹ ਕਰ ਦਿਓ, ਅੱਜ ਦਿੱਲੀ 'ਚ ਚਾਰ ਬੱਸਾਂ ਖੜਨੀਆਂ, ਅੱਜ ਪੰਜਾਬ 'ਚ ਚੰਡੀਗੜ੍ਹ ਚਾਰ ਬੱਸਾਂ ਖੜਨੀਆਂ, ਅੱਜ ਸਿਸਵਾਂ ਘਿਰਾਓ ਕਰਨਾ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਦਾ, ਅੱਜ ਮੋਗੇ ਫਲਾਨਾ ਢੀਂਕੜਾ, ਚਾਰ ਬੱਸਾਂ, ਅੱਠ ਬੱਸਾਂ, ਔਰ ਬੰਦੇ ਵੀ ਇੰਨੇ ਦੋ ਸੌ ਲੈ ਕੇ ਆਉਣੇ, ਚਾਰ ਸੌ ਲੈ ਕੇ ਆਉਣੇ। ਮਤਲਬ ਇਨਐਕਸਪਲਿਕੇਬਲ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਮਤਲਬ ਜਿਹੜੇ ਆ ਅਸੀਂ ਜਿਨ੍ਹਾਂ ਨੂੰ ਮਤਲਬ ਕਿ ਇਲੈਕਸ਼ਨ ਜਿਹੜਾ ਅਨਾਉਂਸ ਅਨਾਉਂਸਮੈਂਟ ਹੋ ਵੀ ਗਈ ਆ, ਨੋਟੀਫਿਕੇਸ਼ਨ ਵੀ ਜਿਹੜੀ ਜਾਰੀ ਹੋ ਗਈ ਆ, ਉਹਦੇ ਤੋਂ ਪਹਿਲੇ ਹੀ ਪਹਿਲੇ ਇਹਨਾਂ ਨੇ ਘੱਟੋ ਘੱਟ ਪੱਚੀ ਪੱਚੀ ਪੰਜਾਹ ਪੰਜਾਹ ਲੱਖ ਨੂੰ ਲੋਕੀ ਪਹੁੰਚੇ।
ਵੀ ਕਹਿਣ ਦਾ ਮਤਲਬ ਵੀ ਇੱਕ ਸਿਪਾਹੀ ਬਣ ਕੇ ਤੁਸੀਂ ਆਮ ਪਾਰਟੀ ਦੇ ਵਿੱਚ ਜਦੋਂ ਕੰਮ ਸਾਰੇ ਕੀਤੇ ਨੇ ਅੱਗੇ ਲੱਗ ਕੇ, ਇਸੇ ਆਸ ਦੇ ਉੱਪਰ ਵੀ ਤੁਹਾਨੂੰ ਜਿਹੜਾ ਇੱਕ ਸੇਵਾ ਦਾ ਮੌਕਾ ਦਿੱਤਾ ਜਾਏਗਾ, ਜਨਤਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਜਾਏਗਾ। ਲੇਕਿਨ ਕਿਤੇ ਨਾ ਕਿਤੇ ਕਾਰਨ ਕੀ ਬਣ ਜਾਂਦਾ ਵੀ ਵੀ ਜਿਹੜਾ ਤੁਹਾਨੂੰ ਪਾਰਟੀ ਛੱਡ ਕੇ ਅੱਜ ਅਕਾਲੀ ਦਲ 'ਚ ਤੁਸੀਂ ਸ਼ਮੂਲੀਅਤ ਕਰਦੇ ਹੋ?
ਮੈਂ ਉਸ ਦੇ ਬਾਰੇ ਦੱਸਣਾ ਚਾਹੁੰਦਾ ਜੀ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੈਂ ਵਾਰਡ ਵਾਰਡ 'ਚ ਗਿਆ, ਇੱਥੇ ਸਭ ਤੋਂ ਵੱਡਾ ਹਲਕਾ ਇਹ ਹੈਗਾ ਅੰਮ੍ਰਿਤਸਰ ਵੈਸਟ ਦਾ, ਲੋਕਾਂ ਵਿੱਚ ਵਿਚਰਿਆ ਮੈਂ ਬਹੁਤ ਜ਼ਿਆਦਾ। ਮੈਂ ਇਨ ਐਡੀਸ਼ਨ ਟੂ ਜਿਹੜਾ ਪਾਰਟੀ ਵਰਕ ਸੀ, ਮੈਂ ਆਪਣੇ ਪੱਧਰ ਦੇ ਉੱਤੇ ਜਿਹੜਾ ਹੀ ਹੈਗਾ ਵਰਕਸ਼ਾਪਸ ਰੱਖੀਆਂ ਘਰ ਦੇ ਵਿੱਚ, ਆਪਣੇ ਟ੍ਰੇਨਿੰਗ ਵਰਕਸ਼ਾਪਸ ਕੀਤੀਆਂ, ਜਿੰਨੇ ਵੀ ਦਾਅਵੇਦਾਰ ਅਹੁਦੇਦਾਰ ਸੀ ਹੈਗੇ ਉਹਨਾਂ ਦੇ ਨਾਲ ਬਲਾਕ ਇੰਚਾਰਜ, ਸਰਕਲ ਇੰਚਾਰਜ ਜਾਂ ਵਲੰਟੀਅਰਸ, ਵਰਕਰਸ ਨੂੰ ਟ੍ਰੇਨਿੰਗ ਵਰਕਸ਼ਾਪਸ ਰੱਖ ਕੇ ਉਹਨਾਂ ਨੂੰ ਸਾਰਾ ਟ੍ਰੇਨਡ ਕੀਤਾ ਕਿ ਇਲੈਕਸ਼ਨ ਕਿਵੇਂ ਕੰਡਕਟ ਕਰਨਾ, ਬੂਥ ਲੈਵਲ ਤੱਕ ਮੈਨੇਜਮੈਂਟ ਕਿਵੇਂ ਕਰਨੀ।
ਵੋਟਾਂ ਕਿਵੇਂ ਬਣਦੀਆਂ, ਵੋਟਾਂ ਕਟਾਈਆਂ ਕਿਵੇਂ ਜਾਂਦੀਆਂ ਵਾ, ਵੋਟਾਂ ਨਵੀਆਂ ਕਿਵੇਂ ਬਣਦੀਆਂ ਵਾ, ਸਾਰਾ ਏ ਟੂ ਜ਼ੈਡ ਮਤਲਬ ਕਿ ਜਿਹੜਾ ਇਲੈਕਸ਼ਨ ਦੇ ਬਾਰੇ ਉਹਨਾਂ ਨੂੰ ਪਹਿਲੇ ਮੈਂ ਪ੍ਰਿਪੇਅਰ ਕਰ ਦਿੱਤਾ। ਸੋ ਮਚ ਸੋ ਮੈਂ ਆਪਣੇ ਬੇਟੇ ਨੂੰ ਨਾਲ ਲੈ ਕੇ ਜਾਂਦਾ ਰਿਹਾ, ਅਸੀਂ ਆਪਣਾ ਲੈਪਟਾਪ ਲੈ ਕੇ ਜਾਂਦੇ ਰਹੇ, ਆਪਾਂ ਪ੍ਰਿੰਟਰ ਲੈ ਕੇ ਜਾਂਦੇ ਰਹੇ। ਗਲੀ ਗਲੀ ਦੇ ਵਿੱਚ ਵੜ ਕੇ ਹਰ ਵਾਰਡ ਦੇ ਵਿੱਚ ਅਸੀਂ ਨਵੀਆਂ ਵੋਟਾਂ ਬਹੁਤ ਜ਼ਿਆਦਾ ਬਣਾਈਆਂ, ਬੜੇ ਵੱਡੇ ਪੱਧਰ 'ਤੇ ਬਣਾਈਆਂ। ਲੇਕਿਨ ਹੋਇਆ ਕੀ ਕਿ ਜਿਹਲੇ ਮੇਰੀ ਗੱਲ ਇਹਨਾਂ ਨਾਲ ਸਾਰਿਆਂ ਨਾਲ ਚੱਲਦੀ ਹੁੰਦੀ ਸੀ, ਔਰ ਇਹਨਾਂ ਦਾ ਮੋਡਸ ਆਪਰੈਂਡੀ ਇਹ ਹੈ ਜੀ ਹੈਗਾ, ਇਹਨਾਂ ਦਾ ਮੋਡਸ ਆਪਰੈਂਡੀ ਹੈਗਾ ਜੇ WhatsApp ਕਾਲ। ਮੇਰੇ ਕੋਲ ਡਿਟੇਲ ਪਈ ਦੀ ਆ ਸਾਰੀ, ਮੈਂ ਸਾਰੀਆਂ ਲਿਸਟਾਂ ਵੀ ਕਢਾ ਕੇ ਰੱਖ ਲਈਆਂ ਦੀਆਂ ਜਿਹੜੀਆਂ ਇੱਕ ਸੌ ਸਤਾਰਾਂ ਕੈਂਡੀਡੇਟ ਦੀਆਂ। ਉਹਦੇ ਇਲਾਵਾ ਮੇਰੇ ਕੋਲ ਸਾਰੇ ਹੀ ਮੇਰੀ ਰਾਘਵ ਚੱਢਾ ਜੀ ਨਾਲ, ਸੰਦੀਪ ਪਾਠਕ ਜੀ ਨਾਲ, ਮਤਲਬ ਸਾਰੇ ਉੱਚ ਅਹੁਦੇਦਾਰ ਜਿਹੜੇ ਸੀ ਉਹਨਾਂ ਨਾਲ ਗੱਲ ਹੁੰਦੀ ਰਹੀ। ਲੇਕਿਨ ਇਹ ਬੇਸ਼ੱਕ ਸਟੇਜ 'ਤੇ ਕੇਜਰੀਵਾਲ ਸਾਹਿਬ ਆਣ ਕੇ ਕਹਿ ਦਿੰਦੇ ਕਿ ਮੈਨੂੰ ਜਿਹੜਾ ਮਰਜ਼ੀ ਮਿਲ ਸਕਦਾ, ਮੇਰੇ ਨਾਲ ਜਿਹੜਾ ਮਰਜ਼ੀ ਗੱਲ ਕਰ ਸਕਦਾ, ਲੇਕਿਨ ਇਹ ਬਿਲਕੁਲ ਝੂਠ ਆ, ਸਰਾਸਰ ਝੂਠ ਆ। ਜਿਹੜੇ ਬਾਕੀ ਵੀ ਇਹਨਾਂ ਦੇ ਅਹੁਦੇਦਾਰ ਆ, ਕੋਈ ਕਿਸੇ ਦਾ ਫੋਨ ਨਹੀਂ ਅਟੈਂਡ ਕਰਦਾ। ਫੋਨ ਜੇ ਕਰਦੇ ਆ ਤਾਂ WhatsApp ਕਾਲ ਆ, ਜਿਹਦਾ ਕੋਈ ਜਿਹਦਾ ਕੋਈ ਰਿਕਾਰਡ ਨਹੀਂ।
ਲੇਕਿਨ ਬੀਤੇ ਦਿਨਾਂ 'ਚ ਇੱਕ ਬੀਤੇ ਦਿਨਾਂ ਦੇ ਇੱਕ ਵਿੱਚ ਇੱਕ ਰਾਘਵ ਚੱਢਾ ਜੀ ਦੇ ਇਲਜ਼ਾਮ ਵੀ ਲੱਗੇ ਸੀ ਵੀ ਜਿਹੜੇ ਇਹਨਾਂ ਵੱਲੋਂ ਟਿਕਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਉਹ ਪੈਸੇ ਲੈ ਕੇ ਦਿੱਤੀਆਂ ਜਾ ਰਹੀਆਂ। ਕਿਤੇ ਤੁਹਾਡੇ ਕੇਸ ਵਿੱਚ ਵੀ ਕੁਛ ਅਜਿਹਾ ਵੇਖਣ ਨੂੰ ਮਿਲਿਆ ਜੀ?
ਮੈਂ ਤੁਹਾਡੇ ਧਿਆਨ 'ਚ ਲਿਆਉਣਾ ਜੀ, ਇਹ ਦੇਖੋ ਤੁਸੀਂ, ਪਹਿਲੇ ਮੈਂ ਤੁਹਾਡੇ ਧਿਆਨ 'ਚ ਇਹ ਲਿਆਉਣਾ ਕਿ ਇਹ ਤੁਸੀਂ ਦੇਖ ਸਕਦੇ ਜੋ ਕਿ ਇਹ ਮੇਰੀਆਂ ਫੋਟੋਆਂ ਹੈਗੀਆਂ ਵਾ ਕੇਜਰੀਵਾਲ ਸਾਹਿਬ ਨਾਲ। ਇਹ ਵੀ ਤੁਸੀਂ ਦੇਖ ਸਕਦੇ ਜੋ ਸੇਮ ਡੇ ਇਹ ਮੇਰੀ ਫੋਟੋ ਆ ਕੇਜਰੀਵਾਲ ਸਾਹਿਬ ਨਾਲ। ਇਹ ਹੈਗੀ ਆ ਜਦੋਂ ਇਹਨਾਂ ਨੇ ਪਹਿਲੀ ਫੇਰੀ ਜੂਨ ਦੇ ਵਿੱਚ ਇੱਥੇ ਅੰਮ੍ਰਿਤਸਰ ਆਏ ਆ, ਉਸ ਦੀਆਂ ਉਸ ਸਮੇਂ ਦੀਆਂ ਫੋਟੋਆਂ। ਮੈਂ ਇੱਕ ਬੜਾ ਸੀਨੀਅਰ ਇਹਨਾਂ ਦਾ ਪਾਰਟੀ ਦਾ ਵਰਕਰ ਹੈਗਾ ਵਾ, ਪਾਰਟੀ ਦਾ ਅਹੁਦੇਦਾਰ ਵੀ ਹੈਗਾ ਵਾ, ਕਾਫੀ ਪੁਰਾਣਾ ਹੈਗਾ ਵਾ। ਮੈਂ ਉਹਦੇ ਨਾਲ ਗਿਆ ਉੱਥੇ ਸਰਕਟ ਹਾਊਸ ਦੇ ਵਿੱਚ, ਇੱਥੇ ਅੰਮ੍ਰਿਤਸਰ ਹੀ, ਸੌਰੀ, ਸਰਕਟ ਹਾਊਸ ਗਿਆ ਜਿਸ ਵੇਲੇ, ਅਤੇ ਉੱਥੇ ਮੈਨੂੰ I was not let enter circuit house, ਉੱਥੇ ਮੈਨੂੰ ਇਜਾਜ਼ਤ ਨਾ ਮਿਲੇ। ਇਹਦੇ ਵਿੱਚੋਂ ਪੁਰਾਣਾ ਵਰਕਰ ਸੀ, ਉਸਨੇ ਕਿਹਾ ਵੀ ਤੁਸੀਂ ਬਤੌਰ ਏ ਡੀ ਸੀ ਅੰਦਰ ਜਾਓ, ਪਾਰਟੀ ਦੇ ਬਾਰੇ ਕੁਝ ਨਾ ਦੱਸੋ। ਅਤੇ ਜਿਸ ਲਈ ਮੈਂ ਦੱਸਿਆ ਕਿ ਮੈਂ ਐਡੀਸ਼ਨਲ ਡਿਪਟੀ ਕਮਿਸ਼ਨਰ, ਅਤੇ ਮੈਨੂੰ ਸਲੂਟਾਂ ਵੱਜਣੀਆਂ ਸ਼ੁਰੂ ਹੋ ਗਈਆਂ। ਉੱਥੇ ਸਾਰੇ ਜਿਹੜੇ ਇੰਸਪੈਕਟਰ, ਡੀ ਐਸ ਪੀ ਤੱਕ ਸਾਰਿਆਂ ਨੇ ਮੈਨੂੰ ਅੰਦਰ ਜਾਣ ਦਿੱਤਾ। ਔਰ ਜਿਹੜਾ ਮੈਂ ਤੁਹਾਨੂੰ ਸਬੂਤ ਦਿਖਾ ਚੁੱਕਾ ਕਿ ਮੇਰੇ ਨਾਲ ਬੈਠ ਕੇ ਇਹਨਾਂ ਦੀ ਮੀਟਿੰਗ ਹੋਈ। ਮੀਟਿੰਗ ਦੌਰਾਨ ਜਿਹੜਾ ਸੀ ਮੈਂ ਜਾ ਕੇ, ਕਿਉਂਕਿ ਮੈਨੂੰ ਇਹ ਭਰੋਸਾ ਹੀ ਆਪਣੀ ਮੈਰਿਟ ਦੇ ਉੱਤੇ, ਔਰ ਭਰੋਸਾ ਹੀ ਇਹ ਅੰਧ ਵਿਸ਼ਵਾਸ ਸਮਝ ਲਓ ਪਾਰਟੀ ਬਾਰੇ ਹੈਗਾ ਸੀ ਉਸ ਵੇਲੇ ਵੀ ਇਹ ਪਾਰਟੀ ਮੈਰਿਟ ਕੰਸੀਡਰ ਕਰੇਗੀ, ਸੀਨੀਅਰਟੀ ਕੰਸੀਡਰ ਕਰੇਗੀ, ਜਿਹੜਾ ਪੈਰਾਮੀਟਰ ਹੈ, ਜਿਹੜਾ ਫਾਰਮੂਲਾ ਹੁੰਦਾ ਵਾ ਆਮ ਤੌਰ 'ਤੇ ਸਿਲੈਕਸ਼ਨ ਦਾ। ਲੇਕਿਨ ਮੈਂ ਜਿਸਲੇ ਦੱਸਿਆ, ਮੈਂ ਜਾ ਕੇ ਇੱਕੋ ਗੱਲ ਕੀਤੀ ਉਸ ਵੇਲੇ, ਕਿਉਂਕਿ ਅੱਜ ਵੀ ਜਿਹੜਾ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਜਾਂ ਮੈਂ ਦਰਸ਼ਕਾਂ ਦੇ ਰੂਬਰੂ ਹੋ ਰਿਹਾ, ਮੇਰਾ ਮੁੱਦਾ ਇੱਕੋ ਹੀ ਆ। ਮੇਨ ਮੁੱਦਾ ਮੇਰਾ ਇਹ ਵਾ ਕਿ ਇਸ ਪਾਰਟੀ ਨੂੰ ਮੂੰਹ ਨਾ ਲਾਓ, ਕਿਉਂਕਿ ਇਹ ਪਾਰਟੀ ਜਿਹੜੀ ਛਲਾਵਾ ਪਾਰਟੀ ਆ, ਦਿਖਾਵਾ ਪਾਰਟੀ ਆ, ਇਹ ਸਿਰਫ ਝੂਠ 'ਤੇ ਝੂਠ ਬੋਲ ਰਹੀ ਆ।
ਮੈਨੂੰ ਉਸ ਵੇਲੇ ਬਤੌਰ ਏ ਡੀ ਸੀ ਮਿਲੇ ਆ ਔਰ ਮੈਂ ਉਸ ਦਿਨ ਜਿਹੜੀ ਹੀ ਇੱਕੋ ਮੰਗ ਰੱਖੀ ਸੀ ਇਹਨਾਂ ਦੇ ਸਾਹਮਣੇ ਕਿ ਸਰ, ਤੁਸੀਂ ਅੱਜ ਆਏ ਜੋ ਇੱਥੇ ਅੰਮ੍ਰਿਤਸਰ ਦੇ ਵਿੱਚ ਔਰ ਤੁਹਾਡਾ ਮੇਰੇ ਕੋਲ ਪ੍ਰੋਗਰਾਮ ਪਿਆ ਦਾ ਵਾ, ਡੀ ਸੀ ਦਫ਼ਤਰ 'ਚੋਂ ਮੈਂ ਪ੍ਰੋਗਰਾਮ ਕਢਾ ਲਿਆ ਤੁਹਾਡਾ, ਤੁਸੀਂ ਆਏ ਜੋ ਮੱਥਾ ਟੇਕਣ ਦਰਬਾਰ ਸਾਹਿਬ, ਤੁਸੀਂ ਆਏ ਜੋ ਮੱਥਾ ਟੇਕਣ ਦੁਰਗਿਆਣਾ temple, but you have ignored ਭਗਵਾਨ ਵਾਲਮੀਕੀ ਤੀਰਥ ਸਥਲ, ਇਹਦੇ 'ਚ ਕਿਤੇ ਵੀ ਮੈਂਸ਼ਨ ਨਹੀਂ ਹੈਗਾ। ਨਹੀਂ, ਕਹਤੇ ਮੈਂ ਆਊਂਗਾ, ਆਊਂਗਾ, ਆਊਂਗਾ। ਮੈਂ ਮੈਂ ਕਿਹਾ ਲੇਕਿਨ ਮੇਰੀ ਬੇਨਤੀ ਹੈ ਜੀ, ਇਹ ਬੜਾ ਬੜਾ ਵੱਡਾ ਰੋਸ ਹੋ ਜਾਣਾ ਵਾਲਮੀਕੀ ਸਮਾਜ ਦੇ ਵਿੱਚ, ਕਿਉਂਕਿ ਐਸਸੀ ਭਾਈਚਾਰਾ ਜਿਹੜਾ ਵਾ ਉਹ ਬਹੁਤ ਵੱਡਾ ਵੋਟ ਬੈਂਕ ਹੈ ਪੰਜਾਬ 'ਚ, ਬੱਤੀ ਪਰਸੈਂਟ ਆ, ਵਿਚ ਮੀਨਸ ਇੱਕ ਸੌ ਸਤਾਰਾਂ ਦੇ ਵਿੱਚੋਂ ਜਿਹੜੀਆਂ ਸੀਟਾਂ ਉਹਨਾਂ ਦੀਆਂ ਹੈਗੀਆਂ ਵਾ, ਚੌਂਤੀ ਸੀਟਾਂ ਵਾ ਐਸਸੀ ਭਾਈਚਾਰੇ ਦੀਆਂ, ਔਰ ਚੌਂਤੀਆਂ ਵਿੱਚੋਂ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਸਤਾਰਾਂ ਸੀਟਾਂ ਜਿਹੜੀਆਂ ਵਾਲਮੀਕੀ ਮਜ਼੍ਹਬੀ ਭਾਈਚਾਰੇ ਦੀਆਂ ਹੈਗੀਆਂ।
ਨਹੀਂ ਨਹੀਂ ਜੇ ਗੱਲ ਕਰੀਏ ਤੇ ਜਿੱਥੋਂ ਤੁਹਾਡੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਵੀ ਕਿਤੇ ਨਾ ਕਿਤੇ ਦਲਿਤ ਵੋਟਾਂ ਨੂੰ, ਦਲਿਤ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਵੱਲੋਂ ਇਗਨੋਰ ਕੀਤਾ ਜਾਂਦਾ। ਸੰਵਿਧਾਨਿਕ ਤੌਰ 'ਤੇ ਵੇਖ ਲਈਏ, ਕਾਨੂੰਨੀ ਤੌਰ 'ਤੇ ਵੇਖ ਲਈਏ ਤੇ ਸਤਾਰਾਂ ਪਰਸੈਂਟ ਦਾ ਜਿਹੜਾ ਕੋਟਾ ਵਾ ਉਮੀਦਵਾਰਾਂ ਦਾ, ਕੀ ਕਿਸੇ ਦਲਿਤ ਨੂੰ ਜਿਹੜੀ ਟਿਕਟ ਦਿੱਤੀ ਗਈ ਹਜੇ ਤੱਕ?
ਦਲਿਤ ਦੀ ਮੈਂ ਗੱਲ ਕਰ ਰਿਹਾ ਸੀ, ਦਲਿਤ ਜਿਹੜਾ ਰੀਅਲ ਦਲਿਤ ਹੈਗਾ ਉਹ ਵਾਲਮੀਕੀ ਆ। ਇਹ ਗੱਲ ਕਰਦੇ ਬਾਬਾ ਸਾਹਿਬ ਦੀ, ਕੇਜਰੀਵਾਲ ਸਾਹਿਬ ਇਨ ਗੱਲਾਂ ਕਰਨ ਡਏ ਛੱਬੀ ਜਨਵਰੀ ਦੇ ਉੱਤੇ, ਮੈਂ ਬਾਬਾ ਸਾਹਿਬ ਦੀਆਂ ਫੋਟੋਆਂ ਦਫ਼ਤਰਾਂ 'ਚ ਲਵਾ ਦਿੱਤੀਆਂ, ਮੈਂ ਭਗਤ ਸਿੰਘ ਜੀ ਦੀਆਂ ਫੋਟੋਆਂ ਲਾ ਲਵਾ ਦਿੱਤੀਆਂ, ਕਿਉਂਕਿ ਪੰਜ ਸਟੇਟਾਂ 'ਚ ਇਲੈਕਸ਼ਨ ਹੋ ਰਿਹਾ, ਇਹਨਾਂ ਨੂੰ ਪਤਾ ਚਾਰਾਂ 'ਚ ਤੇ ਬੁਰੀ ਤਰ੍ਹਾਂ ਮਾਰ ਖਾ ਰਹੇ ਆ, ਕਿਤੇ ਨਾਮੋ ਨਿਸ਼ਾਨ ਨਹੀਂ ਆ। ਲੇਕਿਨ ਇਹ ਸਟੇਟ ਆ, ਇੱਥੇ ਜਿਹੜੇ ਸਾਡੇ ਹੀ ਲੋਕ ਆ, ਪੰਜਾਬ ਦੇ ਸਾਡੇ ਹੀ ਘਰ ਦੇ ਲੋਕ ਆ, ਉਹ ਚਾਬੀ ਦੇ ਖਿਡੌਣੇ ਇਹਨਾਂ ਦੇ ਇਹਦੇ ਬਣੇ ਦੇ ਆ ਕੇਜਰੀਵਾਲ ਸਾਹਿਬ ਦੇ। ਆ ਭਗਵੰਤ ਮਾਨ ਜੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਨਾ ਪੰਜਾਬ ਨੂੰ ਰੋੜੋ, ਨਾ ਪੰਜਾਬ ਨਾਲ ਧੱਕਾ ਕਰੋ। ਸੀ ਐਮ ਦਾ ਚਿਹਰਾ ਐਲਾਨ ਦਿੱਤਾ, ਕਿਸ ਤਰ੍ਹਾਂ ਉਹਨਾਂ ਨੂੰ ਰੋਲ ਰੋਲ ਕੇ ਸੀ ਐਮ ਦਾ ਚਿਹਰਾ ਐਲਾਨ ਦਿੱਤਾ। ਓਬਰਾਏ ਸਾਹਿਬ ਨੂੰ ਪੁੱਛਿਆ, ਨਹੀਂ ਤੇ ਉਹਨਾਂ ਨੂੰ ਟਿਕਟ ਗਈ, ਨਹੀਂ ਉਹ ਮੰਨੀ। ਫਿਰ ਆ ਕੇ ਰਾਜੇਵਾਲ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਵੀ ਨਾ ਕਰ ਦਿੱਤੀ, ਉਹਨਾਂ ਨਾਲ ਵੀ ਸਮਝੌਤਾ ਨਹੀਂ ਹੋਇਆ। ਅਤੇ ਇਹਨੂੰ ਪੂਰੀ ਤਰ੍ਹਾਂ ਦਲ ਕੇ, ਕਿਉਂਕਿ ਉਹ ਚਾਹੁੰਦੇ ਹੀ ਨਹੀਂ ਕੇਜਰੀਵਾਲ ਸਾਹਿਬ ਕਿ ਇਹਨੂੰ ਸੀ ਐਮ ਦਾ ਚਿਹਰਾ ਐਲਾਨਿਆ ਜਾਏ, ਲੇਕਿਨ ਮਜਬੂਰੀ ਤਹਿਤ ਜਿਹੜਾ ਸੀ ਐਮ ਦਾ ਚਿਹਰਾ ਐਲਾਨਿਆ। ਐਨੀ how, ਮੇਰਾ ਮਕਸਦ ਇਹ ਵਾ ਕਿ ਜਿਹੜਾ ਤੁਸੀਂ ਸਵਾਲ ਕੀਤਾ ਕਿ ਦਲਿਤ ਸਮਾਜ ਦੇ ਬਾਰੇ, ਅਸਲੀ ਦਲਿਤ ਕੌਣ ਹੈ? ਅਸੀਂ ਇਹੀ ਵਾਲਮੀਕੀ ਵੰਸ਼ਜ ਆ, ਭਗਵਾਨ ਵਾਲਮੀਕੀ ਦੇ ਅਸੀਂ ਵੰਸ਼ਜ ਆ, ਅਸੀਂ ਬਾਬਾ ਸਾਹਿਬ ਦੇ ਵੰਸ਼ਜ ਆ। ਦੋਨਾਂ ਦੇ ਹੱਥ ਦੇ ਵਿੱਚ, ਭਗਵਾਨ ਵਾਲਮੀਕੀ ਜੀ ਦੇ ਹੱਥ 'ਚ ਵੀ ਦੇਖੋ ਕਿਤਾਬ ਔਰ ਕਲਮ ਹੈ। ਬਾਬਾ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਕਿ ਜੇ ਤੁਸੀਂ ਆਪਣੀ ਜ਼ਿੰਦਗੀ ਦਾ ਹਨੇਰਾ ਦੂਰ ਕਰਨਾ ਚਾਹੁੰਦੇ ਆ ਤੇ ਉਸ ਦੀ ਰੋਸ਼ਨੀ ਇੱਕੋ ਹੀ ਆ, ਉਹ ਪੜ੍ਹਾਈ ਆ। ਪੜ੍ਹੋ ਲਿਖੋ, ਪੜ੍ਹਿਆ ਲਿਖਿਆ ਸਮਾਜ ਹੋਏਗਾ, ਅੱਗੇ ਵਧੇਗਾ। ਪੜ੍ਹਾਈ ਲਿਖਾਈ ਕਰਕੇ ਵੀ ਦੇਖੋ, ਹੁਣ ਮੈਂ ਮੈਂ M A M Phil English ਦੀ ਕੀਤੀ ਦੀ ਆ, ਅਦੀਬ ਆਲਮ ਉਰਦੂ ਦੇ ਵਿੱਚ ਕੀਤੀ ਆ। M A M Phil English ਤੋਂ ਕਰਨ ਤੋਂ ਬਾਅਦ ਸੱਤ ਸਾਲ ਮੈਂ ਪ੍ਰੋਫੈਸਰ ਰਿਹਾ ਇੰਗਲਿਸ਼ ਦਾ। ਭਾਰਤ ਸਮਾਜ ਰਤਨ ਅਵਾਰਡ ਇਕੱਲਾ ਮੈਂ ਵਾਂ ਇੱਕ ਜਿਹੜਾ ਮੈਨੂੰ ਪ੍ਰਾਪਤ ਹੋਇਆ ਦਾ ਪੰਜਾਬ ਦੇ ਵਿੱਚੋਂ। ਫਿਰ ਮੇਰਾ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਅਠਾਈ ਸਾਲ ਦਾ, ਬਤੌਰ ਏ ਡੀ ਸੀ ਮੈਂ ਰਿਟਾਇਰ ਹੋਇਆ, ਲੇਕਿਨ ਸਭ ਕੁਝ ਐਵਰੀਥਿੰਗ ਵਾਜ਼ ਇਗਨੋਰਡ। ਨਾਲੇ ਮੈਰਿਟ ਕੋਈ ਨਹੀਂ ਜਿਹੜੀ ਸੁਣਨ ਚਾਹੁੰਦੀਆਂ ਗੱਲਾਂ ਮੈਨੂੰ ਤੇ ਉਹ ਆ, ਕਿਉਂਕਿ ਮੈਂ ਆਪਣੀ ਮੈਰਿਟ ਦੇ ਹਲੇ ਝਾਤੀ ਮਾਰਨਾ, ਮੇਰੀ ਮੈਰਿਟ ਇਗਨੋਰ ਹੋ ਗਈ ਤੇ ਉਹ ਮੈਨੂੰ ਸੱਚ ਜਾਪਦੀਆਂ।
ਨਹੀਂ, ਜਿਹੜੇ ਦੂਸਰੇ ਕੈਂਡੀਡੇਟ ਜਿਹੜੇ ਇਹਨਾਂ ਵੱਲੋਂ ਇਲਾਕੇ 'ਚ ਹੁਣ ਐਲਾਨੇ ਗਏ ਨੇ, ਜੇ ਉਹਨਾਂ ਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਉਹਨਾਂ ਦੇ ਕੰਮਾਂ ਦੀ ਗੱਲ ਕਰੀਏ ਤੇ ਤੁਹਾਡੇ ਅਕੋਰਡਿੰਗ ਤੁਸੀਂ ਮੰਨਦੇ ਹੋ ਵੀ ਉਹ ਕੈਂਟੀ ਕੈਂਡੀਡੇਟ ਜਿਹੜਾ ਐਲੀਜੀਬਲ ਹੈ ਵੀ ਇਸ ਵੈਸਟ ਹਲਕੇ ਦੇ ਵਿੱਚੋਂ ਉਮੀਦਵਾਰੀ ਉਹਨੂੰ ਜਿਹੜੀ ਦਿੱਤੀ ਗਈ?
ਬਿਲਕੁਲ ਨਹੀਂ ਜੀ, ਅਸੀਂ ਸੱਤ ਦਾਅਵੇਦਾਰ ਸੀ ਇੱਥੇ ਹੈਗੇ, ਸੱਤਾਂ ਵਿੱਚੋਂ ਉਹਨੂੰ ਤਿੰਨ ਚਾਰ ਮਹੀਨੇ ਹੋਏ, ਸਭ ਤੋਂ ਜੂਨੀਅਰ ਨੰਬਰ ਵਨ। ਜਿਹੜੇ ਪੈਰਾਮੀਟਰ ਮੈਂ ਤੁਹਾਡੇ ਨਾਲ ਪਹਿਲੇ ਗੱਲ ਕੀਤੀ ਹੈ ਸਿਲੈਕਸ਼ਨ ਦੇ ਹੁੰਦੇ ਆ, ਪੈਰਾਮੀਟਰ ਸਿਲੈਕਸ਼ਨ ਦੇ ਦੋ ਹੁੰਦੇ ਆ, ਮੇਨ ਦੋ ਆ, ਇੱਕ ਸੀਨੀਅਰਟੀ ਔਰ ਇੱਕ ਮੈਰਿਟ ਜਿਹੜੀ ਉਹਦੀ ਬਣਦੀ ਹੈ, ਜਿਹੜੀ ਉਹਦੀ ਕੋ ਪ੍ਰਾਪਤੀ ਹੁੰਦੀ, ਕੁਆਲੀਫਿਕੇਸ਼ਨ ਵਗੈਰਾ ਸਾਰਾ ਕੁਝ। ਲੇਕਿਨ ਜਿਸ ਸ਼ਖਸ ਨੂੰ ਇੱਥੇ ਟਿਕਟ ਦਿੱਤੀ ਗਈ ਆ ਉਹ ਸਭ ਤੋਂ ਜੂਨੀਅਰ, ਤਿੰਨ ਚਾਰ ਮਹੀਨੇ ਹੋਏ, ਮੇਰੇ ਤੋਂ ਵੀ ਜੂਨੀਅਰ ਸੀ। ਫਿਰ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਜਿਸ ਤਰ੍ਹਾਂ ਮੇਰਾ ਜਾਂ ਮੇਰੀ ਕੁਆਲੀਫਿਕੇਸ਼ਨ ਆ, ਉਸ ਦੀ ਕੁਆਲੀਫਿਕੇਸ਼ਨ ਜੋ ਸੁਣਨ ਚ ਆਉਣ ਡਈ, ਲੋਕੀ ਤਾਂ ਇੱਥੋਂ ਤੱਕ ਕਹਿਣ ਡੇ ਕਿ he is not a doctor. ਫਿਰ ਉਹਨੂੰ ਸਟੇਟ ਦਾ ਵੀ ਜਿਹੜਾ ਵਾ, ਮੈਨੂੰ ਨਹੀਂ ਇਸ ਦੇ ਬਾਰੇ ਪਤਾ, ਮੈਂ ਕਿਸੇ ਨੂੰ ਚੈੱਕ ਨਹੀਂ ਕਰਨ ਜਾ ਰਿਹਾ, ਇਹ ਤਾਂ ਆਪ ਹੀ ਵੈਰੀਫਾਈ ਕਰਨ, ਉਹ ਕਢਾ ਲਏ ਜਿਹਨੇ ਕਢਾਉਣੀ ਉਹਦੀ, ਉਹ ਕੋਈ ਡਿਗਰੀਆਂ ਕਢਾ ਲਏ। ਹੁਣ ਉਹਨੇ ਕਾਗਜ਼ ਦਾਖਲ ਕੀਤੇ, ਉੱਥੇ ਸਾਰਾ ਰਿਕਾਰਡ 'ਤੇ ਆ ਗਿਆ, ਐਫੀਡੇਵਿਟ ਦਿੱਤਾ ਦਾ ਕਿ whether he is M B B S or not, ਕਿਉਂਕਿ ਉਹ ਕਹਿੰਦਾ ਮੈਂ M B B S doctor ਹਾਂ। ਬਾਕੀ ਉਹ ਕਹਿੰਦਾ ਉਹਨੂੰ ਡਾਕਟਰ ਰਾਜਕੁਮਾਰ ਦੇ ਉੱਤੇ ਵੀ ਚਿੱਕੜ ਸੁੱਟਦਾ ਕਿ ਇਹ ਝੂਠਾ ਡਾਕਟਰ ਆ, ਅਤੇ ਜਿਹੜਾ ਬਾਕੀ ਦੂਜਾ ਡਾਕਟਰ ਹੈ ਉਹਦੇ ਉੱਤੇ ਵੀ ਚ ਡਾਕਟਰ ਦਲਬੀਰ ਸਿੰਘ ਜਿਹੜਾ ਕਿ ਵਿੱਚ who is the real doctor, ਉਹਨੇ ਐਮ ਬੀ ਬੀ ਐਸ ਕੀਤੀ ਦੀ ਆ, ਅਤੇ ਇਹ ਆਪਣੇ ਆਪ ਨੂੰ ਕਲੇਮ ਕਰਦਾ ਮੈਂ ਐਮ ਬੀ ਬੀ ਐਸ ਹਾਂ, ਲੇਕਿਨ ਸੁਣਨ 'ਚ ਤਾਂ ਆ ਰਿਹਾ ਕਿ ਬਿਲਕੁਲ ਡਾਕਟਰ ਨਹੀਂ, ਪ੍ਰਾਈਵੇਟ ਹਸਪਤਾਲ 'ਚ ਲੱਗਾ ਦਾ, ਇੱਕ ਮੁਲਾਜ਼ਮ ਲੱਗਾ ਦਾ ਵਾ, ਉੱਥੇ ਇਹਨੂੰ ਕਹਿਣ ਲੱਗ ਪਏ ਡਾਕਟਰ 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 ਹੈ ਨਹੀਂ ਆ। ਲੇਕਿਨ ਅਨਫਾਰਚੂਨੇਟਲੀ ਆਮ ਆਦਮੀ ਪਾਰਟੀ ਨੇ ਇਹਨੂੰ ਸਟੇਟ ਦਾ ਜਿਹੜਾ ਜੁਆਇੰਟ ਸੈਕਟਰੀ ਵੀ ਡਾਕਟਰ ਵਿੰਗ ਦਾ ਲਾਇਆ ਦਾ, ਯਾਨੀ ਕੁਆਲੀਫਾਈਡ ਡਾਕਟਰ ਵੀ ਇਸ ਬੰਦੇ ਦੇ ਅਧੀਨ ਕਰ ਦਿੱਤੇ ਆ। ਔਰ ਕਿਸੇ ਇੱਕ ਲੇਮੈਨ ਨੂੰ ਵੀ ਪੁੱਛ ਲਿਆ ਜਾਏ ਕਿ ਆਹ ਦੋ ਹੈਗੇ ਬੰਦੇ ਖਲੋਤੇ, ਤੂੰ ਇਹਨਾਂ 'ਚੋਂ ਸਿਲੈਕਟ ਕਰਨਾ ਹੋਏ ਤਾਂ ਕਿਹੜਾ ਕਰੇਗਾ, ਐਮ ਏ ਪਾਸ ਨੂੰ ਕਰੇਗਾ ਜਾਂ ਦਸਵੀਂ ਪਾਸ ਨੂੰ ਕਰੇਗਾ? ਅਤੇ ਉਹਨੇ ਵੀ ਕਹਿਣਾ ਕਿ ਐਮ ਏ ਪਾਸ ਨੂੰ ਕਰੂੰਗਾ। ਫਿਰ ਮੈਂ ਇਹ ਜਿਹੜੇ ਇਹਨਾਂ ਦਾ ਚਲੋ ਪੈਰਾਮੀਟਰ ਇਹ ਕਹਿਣ ਕਿ ਲੋਕਾਂ 'ਚ ਕੌਣ ਆ, ਲੋਕਾਂ ਦੇ ਵਿੱਚ ਜਿੰਨਾ ਮੈਂ ਵਿਚਰਿਆ ਵਾਂ ਕੋਈ ਵੀ ਨਹੀਂ ਵਿਚਰਿਆ ਹੈਗਾ। ਤੁਸੀਂ ਬੇਸ਼ੱਕ ਵੈਸਟ ਹਲਕੇ 'ਚ ਜਾ ਕੇ ਪੁੱਛ ਸਕਦੇ ਜੋ, ਵਾਰਡ ਵਾਰਡ ਕੱਲੀ ਕੱਲੀ ਗਲੀ ਗਲੀ 'ਚ ਗਿਆ। ਫਿਰ ਪਾਰਟੀ ਦਾ ਜਿਹੜਾ ਕੰਮ ਸੀ, ਦੋ ਜਿਹੜੀਆਂ ਗਰੰਟੀਆਂ ਅਨਾਉਂਸ ਕੀਤੀਆਂ, ਪਾਰਟੀ ਦਾ ਵੀ ਕੰਮ ਸਭ ਤੋਂ ਵੱਧ ਮੈਂ ਕੀਤਾ।
ਇਹ ਸਰਗਰਮ ਸੀਟ ਹੈ ਜਿਹੜੀ ਹਲਕਾ ਵੈਸਟ ਦੀ, ਅੰਮ੍ਰਿਤਸਰ ਦੀ ਸਰਗਰਮ ਸੀਟ ਹੈ। ਸਾਬਕਾ ਆਪਣਾ ਮੌਜੂਦਾ ਕਾਂਗਰਸ ਦੇ ਜਿਹੜੇ ਵਿਧਾਇਕ ਨੇ ਡਾਕਟਰ ਰਾਜਕੁਮਾਰ ਵੇਰਕਾ, ਮੰਤਰੀ ਵੀ ਨੇ ਪੰਜਾਬ ਸਰਕਾਰ ਦੇ ਵਿੱਚ। ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਉਹਨਾਂ ਨੂੰ ਟੱਕਰ ਦੇਣ ਵਾਸਤੇ ਇੱਕ ਚੰਗੇ ਸਿਆਸੀ ਆਗੂ ਦੀ ਲੋੜ ਸੀ? ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਜਿਹੜਾ ਚੁਣਿਆ, ਲੱਗਦਾ ਤੁਹਾਨੂੰ ਵੀ ਉਹ ਸੀਟ ਕੱਢ ਲੈਣਗੇ?
ਨਹੀਂ ਜੀ, ਮੈਨੂੰ I don't think so. ਮੈਨੂੰ ਬਿਲਕੁਲ ਕੋਈ ਐਸੀ ਜਿਹੜੀ ਉਮੀਦ ਨਹੀਂ ਆ, ਦੂਰ ਦੂਰ ਤੱਕ ਉਮੀਦ ਨਹੀਂ ਆ। ਕਿਉਂ ਨਹੀਂ ਉਮੀਦ ਹੈਗੀ? ਕਿਉਂਕਿ ਜੇ ਦੇਖਿਆ ਜਾਏ ਤਾਂ ਵਾਲਮੀਕੀ ਸਮਾਜ ਦੇ ਵਿੱਚ, ਦੇਖੋ ਵਾਲਮੀਕੀ ਸਮਾਜ ਨੂੰ ਬਿਲੋਂਗ ਕਰਦਾ ਵਾ, ਇੱਥੇ ਵੀ ਵੋਟ ਬੈਂਕ ਅੰਮ੍ਰਿਤਸਰ ਵੈਸਟ ਦੇ ਵਿੱਚ ਵਾਲਮੀਕੀ ਸਮਾਜ ਦਾ ਸਭ ਤੋਂ ਵੱਧ ਆ, ਸਭ ਤੋਂ ਵੱਧ ਵੋਟ ਬੈਂਕ ਇਹ ਵਾ। ਅਤੇ ਤੁਹਾਨੂੰ ਪਤਾ ਦੋ ਹੁੰਦੇ ਅਰਬਨ ਔਰ ਰੂਰਲ, ਅਰਬਨ ਦੇ ਵਿੱਚ ਵਾਲਮੀਕੀ ਸਮਾਜ ਬਹੁਤ ਜ਼ਿਆਦਾ ਹੁੰਦਾ, ਸੋ ਇੱਥੇ ਵੀ ਜ਼ਿਆਦਾ ਵਾ। ਅਤੇ ਮੈਨੂੰ ਲਾ ਜੋ ਜਾਪਦਾ ਵਾ ਕਿ ਇਸ ਵੇਲੇ ਉਹਨਾਂ ਨੂੰ ਜੇ ਟੱਕਰ ਦੇਣ ਵਾਲਾ ਕੋਈ ਹੈਗਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ ਦਲਬੀਰ ਸਿੰਘ ਜੀ ਆ। ਉਹ ਐਮ ਬੀ ਬੀ ਐਸ ਆ, ਪੀ ਸੀ ਐਮ ਐਸ ਆ ਔਰ ਕਮਿਸ਼ਨਰ ਰਹੇ ਆਰ ਟੀ ਐਸ ਦੇ।
ਹੁਣ ਅਕਾਲੀ ਦਲ ਨੂੰ ਜੁਆਇਨ ਕੀਤਾ ਹੈ, ਕਿਸ ਤਰ੍ਹਾਂ ਰਣਨੀਤੀ ਬਣਾਓਗੇ, ਕਿਸ ਤਰ੍ਹਾਂ ਜਿਹੜੀ ਆ ਵੀ ਹੁਣ ਅੱਗੇ ਵੱਧ ਕੇ ਤੁਹਾਡੇ ਵੱਲੋਂ ਕੰਮ ਕੀਤਾ ਜਾਏਗਾ, ਤੇ ਕੀ ਲੱਗਦਾ ਵੀ ਆਮ ਆਦ- ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਅਕਾਲੀ ਦਲ ਦੇ ਵਿੱਚ ਤੁਸੀਂ ਇਹ ਸੀਟ ਕੱਢ ਲਓਗੇ?
ਮੈਂ ਕਹਿੰਦਾ ਜੀ, ਅੱਜ ਮੈਨੂੰ ਇਹ ਜਾਪਣ ਡਿਆ ਵਾ ਕਿ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਗਲਤੀ ਕੀਤੀ ਸੀ।
ਲੇਕਿਨ ਮੈਨੂੰ ਬਹੁਤ ਸੁੱਖ ਪ੍ਰਾਪਤ ਹੋਇਆ, ਬਹੁਤ ਮਾਣ ਪ੍ਰਾਪਤ ਹੋਇਆ the day I joined Shiromani Akali Dal. ਔਰ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹੜੇ ਸਤਿਕਾਰਯੋਗ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਖੁਦ ਇੱਥੇ ਜੁਆਇਨ ਕਰਾਇਆ ਅੰਮ੍ਰਿਤਸਰ ਦੇ ਵਿੱਚ, ਔਰ ਨਾਲ ਹੀ ਮੈਨੂੰ ਉਹਨਾਂ ਨੇ ਕੌਮੀ ਮੀਤ ਪ੍ਰਧਾਨ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਦਾ ਅਹੁਦਾ ਵੀ ਦਿੱਤਾ, ਅਹੁਦੇ ਨਾਲ ਨਵਾਜ਼ਿਆ। ਮੈਂ ਉਹਨਾਂ ਦਾ ਦਿਲੋਂ ਰਿਣੀ ਹਾਂ ਔਰ ਬਿਲਕੁਲ ਮੈਂ ਤੁਹਾਨੂੰ ਸਪਸ਼ਟ ਲਫ਼ਜ਼ਾਂ 'ਚ ਦੱਸਦਾ ਕਿ ਮੈਂ ਦਸ ਸਾਲ ਉਹਨਾਂ ਦੇ ਨਾਲ ਹੰਢਾਏ ਆ ਬਤੌਰ ਏ ਡੀ ਸੀ ਵੀ, ਬਤੌਰ ਏ ਡੀ ਸੀ ਦਸ ਸਾਲ ਨਿਭਾਏ। ਔਰ ਮੈਂ ਜਿੰਨੀ ਵੀ ਡਿਵੈਲਪਮੈਂਟ ਦੇਖੀ ਹੈ, ਜਿੰਨੀਆਂ ਵੈਲਫੇਅਰ ਸਕੀਮਾਂ ਦੀ ਗੱਲ ਕਰਾਂ, ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਦੇਣ ਆ। ਔਰ ਮੈਂ ਅਪੀਲ ਵੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀਆਂ ਸਾਡੀਆਂ ਸਤਾਰਾਂ ਸੀਟਾਂ ਬਣਦੀਆਂ ਹੀ ਹੈਗੀਆਂ ਵਾਲਮੀਕੀ ਔਰ ਮਜ਼੍ਹਬੀ ਭਾਈਚਾਰੇ ਦੀਆਂ, ਉਹਦੇ 'ਚੋਂ ਵਾਲਮੀਕੀ ਸਮਾਜ ਦੇ ਬੰਦੇ ਨੂੰ, ਡਿਸਪਾਈਟ ਦਾ ਫੈਕਟ ਕਿ ਡਿਜ਼ਰਵਿੰਗ ਕੈਂਡੀਡੇਟਸ ਵਰ ਅਵੇਲੇਬਲ, ਤੁਸੀਂ my example is before you, ਇਹਨਾਂ ਨੇ ਬਿਲਕੁਲ ਇਗਨੋਰ ਕੀਤਾ। ਇੱਕ ਵੀ ਸੀਟ ਵਾਲਮੀਕੀ ਸਮਾਜ ਭਾਈਚਾਰੇ ਦੇ ਨੂੰ ਨਹੀਂ ਦਿੱਤੀ, ਸਾਰਿਆਂ ਦੀਆਂ ਸਾਰੀਆਂ ਇਗਨੋਰ ਕੀਤੀਆਂ, ਜਦ ਕਿ ਵਾਲਮੀਕੀ ਸਮਾਜ ਦਾ ਢੋਂਗ ਕਰਦੇ ਸੀ। ਦੇਖੋ, ਸਾਡਾ ਇੱਥੇ ਭਗਵਾਨ ਵਾਲਮੀਕੀ ਤੀਰਥ ਸਥਲ ਆ, ਉਹ ਕਿਹਨਾਂ ਦੀ ਦੇਣ ਆ? ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਉੱਥੇ ਇੱਕ ਇੰਚ ਜਿਹੜੀ ਜਗ੍ਹਾ ਨਹੀਂ ਹੈਗੀ ਕਿ ਕੋਈ ਨਵੀਂ ਬਿਲਡਿੰਗ ਬਣਾ ਲਈ ਜਾਏ। ਇਹ ਤੁਹਾਡੇ ਨਾਲ ਝੂਠ ਬੋਲਦਾ ਕਿ ਮੈਨੂੰ ਮੁਝੇ ਸਕੂਲ ਬਣਾਉਣੇ ਆਤੇ, ਮੁਝੇ ਹਸਪਤਾਲ ਬਣਾਉਣੇ ਆਤੇ। ਇੱਕ ਵੀ ਹਸਪਤਾਲ, ਇੱਕ ਵੀ ਸਕੂਲ ਨਹੀਂ ਬਣਾਇਆ ਦਾ। ਸਿਰਫ ਐਨੂਅਲ ਮੇਨਟੇਨੈਂਸ ਹੁੰਦੀ, ਉਹ ਜਿਹੜੀ ਗਵਰਨਮੈਂਟ ਦੀ ਹੁੰਦੀ, ਉਹ ਕਰਾਉਣ ਡਿਆ ਵਾ ਸਿਰਫ, ਸਕੂਲਾਂ ਦੀ ਵੀ, ਹਸਪਤਾਲਾਂ ਦੀ। ਮੈਂ ਉੱਥੇ ਲੋਕਾਂ ਨਾਲ ਵੀ ਗੱਲ ਕੀਤੀ, ਲੋਕਾਂ ਨੇ ਮੇਰੇ ਧਿਆਨ 'ਚ ਲਿਆਂਦਾ ਕਿ ਇੱਥੇ ਤਾਂ ਇੱਕ ਇੰਚ ਨਹੀਂ ਹੈ ਕਿ ਨਵੀਂ ਇਮਾਰਤ ਖੜ੍ਹੀ ਕਰ ਲਈ ਜਾਵੇ ਦਿੱਲੀ ਦੇ ਵਿੱਚ। ਫਿਰ ਦਿੱਲੀ ਜਿਹੜੀ ਆ ਉਹ ਕੈਪੀਟਲ ਸਿਟੀ ਹੈ, ਤੁਹਾਨੂੰ ਪਤਾ ਗਵਰਨਮੈਂਟ ਆਫ ਇੰਡੀਆ ਜਿਹੜਾ ਕਿਸੇ ਵੀ ਗੌਰਮੈਂਟ ਦੀ ਕੋਈ ਕੈਪੀਟਲ ਸਿਟੀ ਹੁੰਦੀ, ਉੱਥੇ ਬਹੁਤ ਡਿਵੈਲਪਮੈਂਟ ਹੁੰਦੀ ਹੈ ਔਰ ਉਹ ਭਾਰਤ ਸਰਕਾਰ ਕਰਨ ਡਈ ਹੈ। ਭਾਰਤ ਸਰਕਾਰ ਇਸ ਵੇਲੇ ਬੀ ਜੇ ਪੀ ਆ, ਲੇਕਿਨ ਇਹ ਬੀ ਜੇ ਪੀ ਦਾ ਮਤਲਬ ਪਾਰਟੀ ਨਹੀਂ, ਕੋਈ ਵੀ ਕਾ ਪਾਰਟੀ ਹੋਏ, ਭਾਰਤ ਸਰਕਾਰ ਦਾ ਫੰਡ ਜਿਹੜਾ ਉੱਥੇ ਜ਼ਿਆਦਾ ਲੱਗਣ ਡਿਆ ਅਤੇ ਇਹ ਕ੍ਰੈਡਿਟ ਆਪਣੀ ਪਾਰਟੀ ਨੂੰ ਦੇਈ ਜਾਂਦਾ, ਆਮ ਆਦਮੀ ਪਾਰਟੀ ਨੂੰ ਦੇਈ ਜਾਂਦੇ, ਵਿਚ is very wrong. With ਮੈਂ ਇਸ ਲਈ ਬੇਨਤੀ ਕਰਨਾ ਸਾਰੇ ਸਮਾਜ ਨੂੰ, ਵਾਲਮੀਕੀ ਸਮਾਜ ਨੂੰ ਖਾਸ ਤੌਰ 'ਤੇ ਪੰਜਾਬੀਆਂ ਦੇ ਨਾਲ ਨਾਲ, ਕਿ ਸਾਡੀ ਮਾਂ ਪਾਰਟੀ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਆ। ਸਾਡੀ ਜਿੰਨੀ ਵੀ ਪੰਜਾਬ 'ਚ ਡਿਵੈਲਪਮੈਂਟ ਹੋਈ ਆ ਜਾਂ ਜਿੰਨੀਆਂ ਵੀ ਵੈਲਫੇਅਰ ਸਕੀਮਸ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਔਰ ਇਸ ਵੇਲੇ ਉਹਨਾਂ ਦਾ ਗੱਠਜੋੜ ਜਿਹੜਾ ਬਹੁਜਨ ਸਮਾਜ ਪਾਰਟੀ ਨਾਲ, ਇਸ ਗੱਠਜੋੜ ਨੂੰ ਕਾਮਯਾਬ ਕਰੋ। ਗੱਠਜੋੜ ਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ, ਉਹਨਾਂ ਨੇ ਜਲੰਧਰ ਦੇ ਵਿੱਚੋਂ, ਤੁਹਾਨੂੰ ਪਤਾ ਚੰਦਨ ਗਰੇਵਾਲ ਜੀ ਆ, ਓਪਨ ਕੈਟੇਗਰੀ ਦੇ ਅਗੇਂਸਟ ਜਿਹੜੀ ਆ ਉਹਨਾਂ ਨੇ ਸੀਟ ਦੇ ਦਿੱਤੀ ਉੱਥੇ ਚੰਦਨ ਗਰੇਵਾਲ ਜੀ ਨੂੰ, ਜਦ ਕਿ ਉਹ ਰਿਜ਼ਰਵਡ ਕੈਟੇਗਰੀ ਦੇ ਵਾਲਮੀਕੀ ਭਾਈਚਾਰੇ ਦੇ। ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ ਸੈਂਟਰ ਦਾ ਹਲਕਾ ਵਾ, ਜਿੱਥੋਂ ਸੋਨੀ ਸਾਹਿਬ ਜਿਹੜੇ ਉਹ ਇਲੈਕਸ਼ਨ ਲੜ ਰਹੇ। ਸੈਂਟਰ ਦੇ ਹਲਕੇ ਵਿੱਚ ਬੀਬੀ ਦਲਬੀਰ ਕੌਰ ਜੀ ਉੱਥੇ ਹੈਗੀ, ਭੈਣ ਦਲਬੀਰ ਕੌਰ ਜੀ, ਉਹਨਾਂ ਨੂੰ ਟਿਕਟ ਦਿੱਤੀ। ਉਹ ਵੀ ਜਿਹੜੀ ਆ ਹਲਕਾ ਜਿਹੜਾ ਵਾ ਉਹ ਵੀ ਜਿਹੜਾ ਓਪਨ ਆ ਜਨਰਲ ਕੈਟੇਗਰੀ ਦਾ। ਮਤਲਬ ਐਡਾ ਵੱਡਾ ਦਿਲ ਆ ਸ਼੍ਰੋਮਣੀ ਅਕਾਲੀ ਦਲ ਦਾ ਕਿ ਉਹ ਕਿੰਨਾ ਪਿਆਰ ਕਰਦੇ ਆ ਵਾਲਮੀਕੀ ਸਮਾਜ ਨੂੰ ਕਿ ਓਪਨ ਜਿਹੜੀਆਂ ਕੈਟੇਗਰੀ, ਜਨਰਲ ਕੈਟੇਗਰੀ, ਉਹਨਾਂ ਦੇ ਵਿੱਚ ਵੀ ਸੀਟਾਂ ਦੇ ਰਹੇ। ਇਸ ਲਈ ਮੇਰੀ ਵਾਲਮੀਕੀ ਭਾਈਚਾਰੇ ਦੇ ਨਾਲ ਨਾਲ ਪੂਰੇ ਪੰਜਾਬ ਪੰਜਾਬੀਆਂ ਨੂੰ ਅਪੀਲ ਆ ਕਿ ਇਹਨਾਂ ਨੂੰ ਮੂੰਹ ਨਾ ਲਾਇਓ, ਆਮ ਆਦਮੀ ਪਾਰਟੀ ਨੂੰ ਖਾਸ ਤੌਰ 'ਤੇ। ਬਾਕੀ ਤੁਸੀਂ ਕਾਂਗਰਸ ਦਾ ਕੀ ਹਾਲ ਆ, ਬੀ ਜੇ ਪੀ ਦਾ ਕੀ ਹਾਲ ਹੈ, ਉਹ ਤਾਂ ਤੁਹਾਨੂੰ ਪਤਾ ਹੀ, ਮੈਨੂੰ ਕਹਿਣ ਦੀ ਲੋੜ ਨਹੀਂ ਆ। ਲੇਕਿਨ
ਹੁਣ ਜਿਹੜੇ ਮੌਜੂਦਾ ਕੈਂਡੀਡੇਟ ਨੂੰ ਟਿਕਟ ਮਿਲੀ ਹੈ, ਦਲਬੀਰ ਸਿੰਘ ਵੇਰਕਾ ਜਿਹੜੇ ਹੈਗੇ ਨੇ, ਡਾਕਟਰ ਵੀ ਨੇ, ਚੰਗੇ ਕੈਂਡੀਡੇਟ ਤੁਸੀਂ ਕਹਿੰਦੇ ਵੀ ਐਲਾਨੇ ਨੇ ਅਕਾਲੀ ਦਲ ਨੇ, ਕਿੰਨਾ ਕੁ ਸਮਰਥਨ ਤੁਹਾਡਾ ਉਹਨਾਂ ਨੂੰ ਰਹੇਗਾ, ਕਿੰਨਾ ਕੁ ਉਹਨਾਂ ਦਾ ਸਹਿਯੋਗ ਕਰਕੇ ਪਾਰਟੀ ਦੀ ਝੋਲੀ ਵਿੱਚ ਸੀਟ ਪਾਓਗੇ ਜੀ?
ਮੇਰਾ ਬਹੁਤ ਵੱਡਾ ਸਮਰਥਨ ਜੀ ਉਹਨਾਂ ਨੂੰ। ਤਕਰੀਬਨ ਡੇਲੀ ਸਾਡੇ ਪ੍ਰੋਗਰਾਮ ਡੋਰ ਟੂ ਡੋਰ ਹੁਣ ਚੱਲ ਰਹੇ ਆ ਅਤੇ ਨਾਲ ਜਿਹੜੀਆਂ ਮੀਟਿੰਗਾਂ ਵੀ ਸਾਡੀਆਂ ਚੱਲ ਰਹੀਆਂ ਵਾ। ਅਸੀਂ ਕਿਉਂਕਿ ਕੋਵਿਡ ਗਾਈਡਲਾਈਨਸ ਆ ਜਾਂ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਗਾਈਡਲਾਈਨਸ ਆ, ਉਹਨਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਵਾ ਜਿਹੜਾ ਵਾ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਔਰ ਮੈਨੂੰ ਪੂਰੀ ਉਮੀਦ ਆ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੀ ਆ ਜਿਹੜੀ ਸਰਕਾਰ ਆ ਰਹੀ ਹੈ, ਉਹ ਵਿਦ ਏ ਥੰਪਿੰਗ ਮੈਜੋਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਦੀ ਆਏਗੀ, ਔਰ ਇਹ ਵੀ ਇੱਥੋਂ ਅੰਮ੍ਰਿਤਸਰ ਵੈਸਟ ਦੀ ਜਿਹੜੀ ਸੀਟ ਆ ਉਹ ਡਾਕਟਰ ਦਲਬੀਰ ਸਿੰਘ ਜੀ ਜਿੱਤਣਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਸਾਬਕਾ ਏ ਡੀ ਸੀ ਰਕੇਸ਼ ਕੁਮਾਰ ਜੀ, ਜਿਹੜੇ ਪਹਿਲਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਨੇ ਸਿਪਾਹੀ ਬਣ ਕੇ ਬੜਾ ਕੰਮ ਕੀਤਾ, ਲੇਕਿਨ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਉਮੀਦਵਾਰ ਚੁਣਨ ਲੱਗਿਆ ਇਹਨਾਂ ਦਾ ਕਹਿਣਾ ਵੀ ਉਹਨਾਂ ਨਾਲ ਧੱਕਾ ਕੀਤਾ ਗਿਆ, ਜਿਹਦੇ ਕਾਰਨ ਵੀ ਇਹਨਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਦਾਮਨ ਫੜਿਆ ਹੈ ਤੇ ਜਿਹੜੇ ਇੱਥੇ ਮੌਜੂਦਾ ਉਮੀਦਵਾਰ ਐਲਾਨੇ ਗਏ ਨੇ ਡਾਕਟਰ ਦਲਬੀਰ ਸਿੰਘ ਵੇਰਕਾ, ਉਹਨਾਂ ਦੇ ਹੱਕ 'ਚ ਨਿਤਰੇ ਨੇ ਤੇ ਉਹਨਾਂ ਦੇ ਨਾਲ ਇਹਨਾਂ ਨੇ ਕਿਹਾ ਵੀ ਮੈਂ ਚੋਣ ਪ੍ਰਚਾਰ ਦੇ ਵਿੱਚ ਸਹਿਯੋਗ ਕਰਕੇ ਤੇ ਇਹ ਜਿਹੜੀ ਸੀਟ ਆ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗਾ। ਮੈਨੂੰ ਜਾਣ ਕੇ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ MINI POCKET TV.
Guru Nanak ਦੀ ਧਰਤੀ ਉੱਤੇ ਸੇਵਾ ਕਰਦਾ ਗੁਰੂ ਦਾ ਲਾਲ, ਸਭ ਦੇ ਕੰਮ ਨੂੰ ਕੰਮ ਸਮਝਦਾ, ਦਿਲੋਂ ਹੈ ਜੁੜਿਆ ਲੋਕਾਂ ਨਾਲ। ਗੁਰੂ ਨਾਨਕ ਦੀ ਧਰਤੀ ਤੇ ਸੇਵਾ ਕਰਦਾ ਗੁਰੂ ਦਾ ਲਾਲ, ਸਭ ਦੇ ਕੰਮ ਨੂੰ ਕੰਮ ਸਮਝਦਾ, ਦਿਲੋਂ ਹੈ ਜੁੜਿਆ ਲੋਕਾਂ ਨਾਲ। ਨਾ ਲਾਲਚ ਨਾ ਲੋਭ, ਸੱਚਾ ਸੁੱਚਾ ਹੈ ਇਰਾਦਾ, ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।